Hello, hello, hello.
ਹੁਣ ਪਿੱਛੇ ਕਰਕੇ ਬੋਲ।
ਹੈਲੋ। ਜੋਬਨ ਸੱਦਣ ਡਿਆ ਸੀ।
ਭਾਜੀ, ਤੁਸੀਂ ਠਹਿਰ ਕੇ ਆਉਣਾ ਵਾ।
ਅੱਛਾ ਯਾਰ, ਸੀਨ ਚੱਜ ਨਾਲ ਦੱਸਦਾ ਨਹੀਂ, ਐਵੇਂ ਉਹ ਗੱਲ ਫਿਰ।
ਯਾਰ, ਮੈਂ ਆਵਾਜ਼ ਮਾਰੂੰ ਤੇ ਫੇਰ ਹੀ ਆ।
ਚੱਲ ਚੱਲ।
ਮੈਨੂੰ ਇਹ ਨਹੀਂ ਪਤਾ ਵੀ ਕਦੀ ਇਦਾਂ ਦੇ ਵੀ ਦਿਨ ਆਉਣਗੇ।
ਕੋ ਪੈਸੇ?
ਨਹੀਂ ਨਹੀਂ, ਉਦਾਂ ਮੈਂ ਤੁਹਾਨੂੰ ਦੱਸਣ ਡਿਆ ਵਾਂ ਵੀ ਇਹ ਨਾ ਹੋਵੇ ਕੱਲ ਨੂੰ ਫੇਰ ਤੇਰੀ ਕੋਈ ਤਾਂਘ ਹੋਵੇ ਵੀ ਖਰੇ ਮੇਰੀ ਮਦਦ ਕਰੂਗਾ। ਜੇ ਤੈਨੂੰ ਕੋਈ ਕੰਮ ਪੈ ਜਾਏ ਤਾਂ ਤੈਨੂੰ ਆਪਣਾ ਆਪ ਹੀ ਸਾਰਨਾ ਪੈਣਾ ਹੀ ਤੇ ਜਾਂ ਫਿਰ ਡੈਡੀ ਕੋਲ ਲੈ ਲਿਆ ਕਰੇ।
ਉਹ ਚੱਲ ਕੋਈ ਗੱਲ ਨਹੀਂ, ਤੂੰ ਫੇਸਬੁੱਕ ਚਲਾ ਤੇ ਤੂੰ ਮੇਰੇ ਕੋਲ ਲੈ ਲਿਆ ਕਰੀਂ। ਗੱਲ ਆਂਦਾ। ਚੱਲ ਕੋਈ ਗੱਲ ਨਹੀਂ ਭਰਾ, ਤੂੰ ਮੇਰੇ ਕੋਲ ਵਰਤ ਲਿਆ ਕਰੀਂ, ਮੈਂ ਨਹੀਂ ਤੇਰੇ ਕੋਲ ਲੈਂਦਾ।
ਚੰਗਾ। ਕੋਈ ਹਾਲ ਨਹੀਂ ਨਾ ਦੋਵਾਂ ਪਿਓ ਪੁੱਤਾਂ ਦਾ। ਕੰਮ ਕਹਿ ਦੋ ਨਾ ਕਿਤੇ ਤੇ ਇਹਨਾਂ ਕਰਨਾ ਨਹੀਂ ਹੁੰਦਾ ਤੇ ਪੈਸੇ ਲੈਣ ਨੂੰ ਪਹਿਲੇ ਨੰਬਰ ਤੇ ਹੁੰਦੇ ਆ। ਅਜੇ ਹੁਣ ਇਹਦੀ ਇਹ ਕੱਟ ਲੈ, ਕੱਟ ਲੈ ਆ। ਹੁਣ ਇਹਨੂੰ ਪੈਸੇ ਦਿੱਤੇ ਆ ਨਾ ਕਣਕ ਤੋਂ, ਡੈਡੀ ਨੇ ਵੀ ਕਹਿਣਾ ਵਾ ਵੀ ਮੇਰੇ ਅਸਲ ਪੈਸੇ ਵੀ ਦੇ ਤੇ ਮੈਨੂੰ ਠੇਕਾ ਵੀ ਦੇ। ਫੇਰ ਪਤਾ ਨਹੀਂ ਮੈਂ ਕਿੱਦਾਂ ਸਾਰਨਾ ਵਾ।
ਯਾਰ।
ਅੱਛਾ।
ਕਣਕ ਦੇ ਉਹਨੇ ਦੇ ਦਿੱਤੇ ਆ।
ਕੀ ਹੋ ਗਿਆ?
ਉਹ ਵੇਖ ਲੈ ਤੇ ਚੱਲ ਯਾਰ, ਚੱਲ ਚੱਲ ਯਾਰ, ਜੋਬਨ ਨੇ ਪੈਸੇ ਤੇ ਦੇ ਦਿੱਤੇ ਆ, ਪਰ ਹੁਣ ਡੈਡੀ ਕੋ ਮੰਗੇ ਆ ਮਸਾਂ ਹੀ ਉਹਨੇ। ਡੈਡੀ ਨੇ ਵੀ 20-20 ਗੱਲਾਂ ਕੀਤੀਆਂ ਹੋਣੀਆਂ ਉਹਨੂੰ। ਉਹ ਝੋਨੇ ਦੇ ਆਂਦਾ ਸੀ ਵੀ ਝੋਨਾ ਵੱਢ ਕੇ ਦਊਂਗਾ, ਮੇਰਾ ਹੱਥ ਤੰਗ ਵਾ।
ਉਹਨੂੰ ਇੱਕ ਗੱਲ ਕਹਿ ਦੋ ਕਿ ਠੇਕਾ ਸਾਨੂੰ ਪਹਿਲਾਂ ਚਾਹੀਦਾ ਫਸਲ ਤੋਂ। ਸਾਨੂੰ ਨਹੀਂਗਾ ਪਤਾ ਬਾਅਦ ਵਿੱਚ ਤੇਰੀ ਫਸਲ ਨਿਕਲੇ ਚਾਹੇ ਨਾ ਨਿਕਲੇ।
ਲੈਣਾ ਹਾਂ, ਪੈਸੇ ਥੋੜੇ ਆ, 20-25 ਹਜ਼ਾਰ ਰੁਪਈਆ ਤੂੰ ਖਾਣੇ ਆ।
ਤੇ 20-25 ਹਜ਼ਾਰ ਤੇ 20-25 ਹਜ਼ਾਰ ਨਾ।
2 1।
ਉਹ ਮੇਰੀ ਗੱਲ ਸੁਣ, 40-50 ਹਜ਼ਾਰ ਰੁਪਈਆ ਵਾ, ਤੂੰ ਖਾਣੇ ਆ ਨੋਟ, ਵਰਤੀ ਜਾਵਾਂਗੇ ਇਹਦੇ ਵਿੱਚੋਂ।
ਇਹ ਗਾੜੀ ਉਹ।
ਚੱਲ ਨਹੀਂ ਬੈਠੇ ਤੇ ਫਿਰ ਰੱਖ ਪੈਸੇ ਜਾ ਕੇ, ਐਵੇਂ ਮੇਰੇ ਨਾਲ ਖਿਜਣ ਦੀ ਲੋੜ ਹੈ ਨਹੀਂ, ਇਹਦੇ ਨਾਮ ਮਾਫੀ ਮੰਗਣੀ ਉਹਦੇ ਕੋਲ।
ਵੇਲੇ ਦੀ ਨਮਾਜ਼ ਤੇ ਕੋਈ ਦੀ ਟਕਰਾਂ। ਤੁਹਾਡੀ ਤੇ ਉਹ ਗੱਲ ਵਾ, ਉਹ ਗੱਲ
ਉਹ ਗੱਲ।
ਤੁਹਾਡਾ ਤੇ ਉਹ ਹਿਸਾਬ ਵਾ, ਵੇਲੇ ਦੀ ਨਮਾਜ਼ ਤੇ ਕਵੇਲੇ ਦੀ।
2, 3, start.
ਯਾਰ ਵੀ ਇੱਕ ਮਿੰਟ, ਇੱਕ ਮਿੰਟ ਬਸ।
2, 3, start.
ਤੁਹਾਡੀ ਤੇ ਉਹ ਗੱਲ ਵਾ, ਵੇਲੇ ਦੀ ਨਮਾਜ਼ ਤੇ ਕਵੇਲੇ ਦੀ।
2, 3, start.
ਤੁਹਾਡੀ ਤੇ ਉਹ ਵਾਲੀ ਗੱਲ ਵਾ, ਵੇਲੇ ਦੀ ਨਮਾਜ਼ ਤੇ ਕਵੇਲੇ ਦੀਆਂ ਟੱਕਰਾਂ। ਜੇ ਇਹੋ ਕੰਮ ਟਾਈਮ ਨਾਲ ਕੀਤਾ ਹੁੰਦਾ ਤੇ ਹੁਣ ਫਾਇਦਾ ਨਹੀਂ ਕੋਈ ਪਛਤਾਉਣ ਦਾ। ਫਸ ਗਈ, ਦਿਮਾਗ ਖਰਾਬ ਕਰਕੇ ਰੱਖਿਆ ਤੁਸੀਂ ਵੀ। ਆ ਫੜ ਲਓ ਪੈਸੇ।
ਲੈ, ਉਹਨੇ ਤਰਲੇ ਮਾਰ ਮਾਰ ਪੈਸੇ ਲਏ ਓ ਤੇ ਕਿੱਦਾਂ ਸੁੱਟ ਕੇ ਗਈ ਆ। 2 1 2 1।
ਹਾਂਜੀ ਮੰਮੀ ਜੀ, ਉਹ ਤੇ ਹੈ ਹੀ ਆ, ਅੰਦਰ ਹੀ ਬੈਠੀ ਰਹੀ ਆ ਕਿੰਨੇ ਦਿਨ ਹੋ।
2 1।
ਮੰਮੀ ਵੀ ਹੱਦ ਹੀ ਕਰਦੇ ਆ।
ਕੀ ਗੱਲ ਹੋ ਗਈ ਆ?
ਗੱਲ ਕੀ ਹੋਣੀ ਆ, ਤੁਸੀਂ ਭਲਾ ਡੈਡ ਜੀ ਵੇਖ ਲਓ ਕਰਕੇ ਗੱਲ ਤੁਸੀਂ, ਜੇ ਡੈਡ ਨੂੰ ਇੰਨੀ ਗੱਲ ਕਹਿ ਦਿਓ ਵੀ ਜੇ ਪੈਸੇ ਦੇ ਹੀ ਦਿੱਤੇ ਆ ਤੇ ਸੁਣਾਉਣ ਵਾਲੀ ਕਿਹੜੀ ਗੱਲ ਸੀ?
2 1।
ਚਲੋ ਕੋਈ ਨਹੀਂ, ਮੈਂ ਕਰਦਾ ਗੱਲ।
ਕੱਟ।
ਦੀਪ, ਤੈਨੂੰ ਨਹੀਂ ਆਇਆ ਫੋਨ?
ਕੀ ਕਰਾਂ ਮੈਂ ਇਸ ਕੁੜੀ ਦਾ?
ਹੋ ਗਿਆ। ਦੀਪ।
ਹੈ ਜੋਬ ਦੀ, ਠੀਕ ਹੈ।
ਚੱਲ ਠੀਕ ਆ, ਕੋਈ ਨਹੀਂ, ਮੈਂ ਵੇਖ ਲੈਣਾ ਕਰਕੇ।
ਗੱਲ ਤੇ ਕਰਕੇ ਵੇਖੋ ਇਹਦੇ ਨਾਲ।
ਠੀਕ ਆ, ਕਰ ਲੈਣਾ।
ਧੀ ਆਪਣੇ ਘਰ ਖੁਸ਼ ਰਵੇ ਸਾਡੇ ਤੋਂ ਸਾਡੇ ਹਾਏ। ਏਦਾਂ ਕਰਨੀ ਆ ਫਿਰ ਰੁਪਿੰਦਰ ਨੂੰ ਫੋਨ ਕਰਨੀ ਆ। ਇਹਨੂੰ ਕਹਿੰਦੀ ਆ ਵੀ ਆਪਣੇ ਡੈਡੀ ਨਾਲ ਨਾ, ਡੈਡੀ ਨਾਲ ਏਦਾਂ ਕਰਨੀ, ਫਿਰ ਰੁਪਿੰਦਰ ਨੂੰ ਫੋਨ ਕਰਨੀ ਆ।
ਹੈਲੋ। ਹੈਲੋ।
ਸਤਿ ਸ਼੍ਰੀ ਅਕਾਲ ਜੀ।
ਨੂੰ ਪਹਿਲਾਂ ਪਤਾ ਸੀ?
ਮੈਨੂੰ ਕੋਈ ਨਹੀਂ ਪਤਾ ਹੈਗਾ।
3 2 1।
ਤੈਨੂੰ ਸਾਰਾ ਪਤਾ ਸੀ ਪਹਿਲਾਂ।
ਬੋਲ ਹੁਣ ਚਾਚਾ।
ਹੈਲੋ ਹੈਲੋ ਹੈਲੋ।
ਦੂਜੇ ਹੁਣ ਪਿੱਛੇ ਕਰਕੇ ਬੋਲ।
ਹੈਲੋ, ਜੋਬਨ ਸੱਦਣ ਡਿਆ ਸੀ।
ਭਾਜੀ ਤੁਸੀਂ ਠਹਿਰ ਕੇ ਆਉਣਾ ਵਾ।
ਅੱਛਾ ਯਾਰ, ਸੀਨ ਸੱਜ ਨਾਲ ਦੱਸਦਾ ਨਹੀਂ ਐਵੇਂ ਉਹ ਗੱਲ ਫਿਰ।
ਯਾਰ ਮੈਂ ਆਵਾਜ਼ ਮਾਰੂ ਤੇ ਫੇਰ ਹੀ ਆ।
ਚੱਲ ਚੱਲ।
ਮੈਨੂੰ ਇਹ ਨਹੀਂ ਪਤਾ ਵੀ ਕਦੀ ਇਦਾਂ ਦੇ ਵੀ ਦਿਨ ਆਉਣਗੇ।
ਕੋ ਪੈਸੇ?
ਨਹੀਂ ਨਹੀਂ, ਉਦਾਂ ਮੈਂ ਤੁਹਾਨੂੰ ਦੱਸਣ ਡਿਆ ਵਾਂ ਵੀ ਇਹ ਨਾ ਹੋਵੇ ਕੱਲ ਨੂੰ ਫੇਰ ਤੇਰੀ ਕੋਈ ਤਾਂਘ ਹੋਵੇ ਵੀ ਖਰੇ ਮੇਰੀ ਮਦਦ ਕਰੂਗਾ।
ਆਹੋ।
ਜੇ ਤੈਨੂੰ ਕੋਈ ਕੰਮ ਪੈ ਜਾਏ ਤਾਂ ਤੈਨੂੰ ਆਪਣਾ ਆਪ ਹੀ ਸਾਰਨਾ ਪੈਣਾ ਹੀ ਤੇ ਜਾਂ ਫਿਰ ਡੈਡੀ ਕੋਲ ਲੈ ਲਿਆ ਕਰੇ।
ਉਹ ਚੱਲ ਕੋਈ ਗੱਲ ਨਹੀਂ, ਤੂੰ ਫੇਸਬੁੱਕ ਚਲਾ ਤੇ ਤੂੰ ਮੇਰੇ ਕੋਲ ਲੈ ਲਿਆ ਕਰੀਂ। ਗੱਲ ਆਂਦਾ। ਚੱਲ ਕੋਈ ਗੱਲ ਨਹੀਂ ਭਰਾ, ਤੂੰ ਮੇਰੇ ਕੋਲ ਵਰਤ ਲਿਆ ਕਰੀਂ, ਮੈਂ ਨਹੀਂ ਤੇਰੇ ਕੋਲ ਲੈਂਦਾ।
ਚੰਗਾ।
ਆਹੋ।
ਕੋਈ ਹਾਲ ਨਹੀਂ ਨਾ ਦੋਵਾਂ ਪਿਓ ਪੁੱਤਾਂ ਦਾ। ਕੰਮ ਕਹਿ ਦੋ ਨਾ ਕਿਤੇ ਤੇ ਇਹਨਾਂ ਕਰਨਾ ਨਹੀਂ ਹੁੰਦਾ ਤੇ ਪੈਸੇ ਲੈਣ ਨੂੰ ਪਹਿਲੇ ਨੰਬਰ ਤੇ ਹੁੰਦੇ ਆ। ਅਜੇ ਹੁਣ ਇਹਦੀ ਇਹ ਕੱਟ ਲੈ ਕੱਟ ਆ, ਹੁਣ ਇਹਨੂੰ ਪੈਸੇ ਦਿੱਤੇ ਆ ਨਾ ਕਣਕ ਤੋਂ, ਡੈਡੀ ਨੇ ਵੀ ਕਹਿਣਾ ਵਾ ਵੀ ਮੇਰੇ ਅਸਲ ਪੈਸੇ ਵੀ ਦੇ ਤੇ ਮੈਨੂੰ ਠੇਕਾ ਵੀ ਦੇ। ਫੇਰ ਪਤਾ ਨਹੀਂ ਮੈਂ ਕਿੱਦਾਂ ਸਾਰਨਾ ਵਾ।
ਯਾਰ।
ਅੱਛਾ।
ਕਣਕ ਦੇ ਉਹਨੇ ਦੇ ਦਿੱਤੇ ਆ।
ਕੀ ਹੋ ਗਿਆ?
ਉਹ ਵੇਖ ਲੈ ਤੇ।
1।
ਚੱਲ ਯਾਰ, ਚੱਲ ਚੱਲ ਯਾਰ, ਜੋਬਨ ਨੇ ਪੈਸੇ ਤੇ ਦੇ ਦਿੱਤੇ ਆ, ਪਰ ਹੁਣ ਡੈਡੀ ਕੋ ਮੰਗੇ ਆ ਮਸਾਂ ਹੀ ਉਹਨੇ। ਡੈਡੀ ਨੇ ਵੀ 20 20 ਗੱਲਾਂ ਕੀਤੀਆਂ ਹੋਣੀਆਂ ਉਹਨੂੰ। ਉਹ ਝੋਨੇ ਦੇ ਆਂਦਾ ਸੀ ਵੀ ਝੋਨਾ ਵੱਢ ਕੇ ਦਊਂਗਾ, ਮੇਰਾ ਹੱਥ ਤੰਗ ਵਾ।
ਉਹਨੂੰ ਇੱਕ ਗੱਲ ਕਹਿ ਦੋ ਕਿ ਠੇਕਾ ਸਾਨੂੰ ਪਹਿਲਾਂ ਚਾਹੀਦਾ ਫਸਲ ਤੋਂ, ਸਾਨੂੰ ਨੀ ਗਾ ਪਤਾ ਬਾਅਦ ਵਿੱਚ ਤੇਰੀ ਫਸਲ ਨਿਕਲੇ ਚਾਹੇ ਨਾ ਨਿਕਲੇ। ਬਾਰੇ ਸੋਚੀ ਜਾਂਦੇ ਆ।
ਲੈ ਲਾ ਹਾਂ, ਪੈਸੇ ਥੋੜੇ ਆ, 20-25 ਹਜ਼ਾਰ ਰੁਪਈਆ ਤੂੰ ਖਾਣੇ ਆ।
ਤੇ 20 25 ਹਜ਼ਾਰ ਤੇ 20 25 ਹਜ਼ਾਰ ਨਾ।
2 1।
ਉਹ ਮੇਰੀ ਗੱਲ ਸੁਣ, 40-50 ਹਜ਼ਾਰ ਰੁਪਈਆ ਵਾ, ਤੂੰ ਖਾਣੇ ਆ ਨੋਟ, ਵਰਤੀ ਜਾਵਾਂਗੇ ਇਹਦੇ ਵਿੱਚੋਂ।
ਇਹ ਗਾੜੀ ਉਹ।
ਚੱਲ ਨਹੀਂ ਬੈਠੇ ਤੇ ਫਿਰ ਰੱਖ ਪੈਸੇ ਜਾ ਕੇ, ਐਵੇਂ ਮੇਰੇ ਨਾਲ ਖਿਜਣ ਦੀ ਲੋੜ ਹੈ ਨਹੀਂ, ਤੇ ਨਾ ਮੈਂ ਮਾਫੀ ਮੰਗਣੀ ਉਹਦੇ ਕੋਲ।
ਵੇਲੇ ਦੀ ਨਮਾਜ਼ ਤੇ ਕਵੇਲੇ ਦੀਆਂ ਟੱਕਰਾਂ।
3 start.
ਤੁਹਾਡੀ ਤੇ ਉਹ ਗੱਲ ਵਾ, ਉਹ ਗੱਲ ਵਾ।
ਉਹ ਗੱਲ।
2 3 start.
ਤੁਹਾਡਾ ਤੇ ਉਹ ਹਿਸਾਬ ਵਾ, ਵੇਲੇ ਦੀ ਨਮਾਜ਼ ਤੇ ਕਵੇਲੇ ਦੀ।
2 3 start.
ਯਾਰ ਅਭਿਸ਼ੇਕ, ਇੱਕ ਮਿੰਟ, ਇੱਕ ਮਿੰਟ ਬਸ।
2 3 start.
ਤੁਹਾਡੀ ਤੇ ਉਹ ਗੱਲ ਵਾ, ਵੇਲੇ ਦੀ ਨਮਾਜ਼ ਤੇ ਕਵੇਲੇ ਦੀ।
2 3 start.
ਤੁਹਾਡੀ ਤੇ ਉਹ ਵਾਲੀ ਗੱਲ ਵਾ, ਵੇਲੇ ਦੀ ਨਮਾਜ਼ ਤੇ ਕਵੇਲੇ ਦੀਆਂ ਟੱਕਰਾਂ। ਜੇ ਇਹੋ ਕੰਮ ਟਾਈਮ ਨਾਲ ਕੀਤਾ ਹੁੰਦਾ ਤੇ ਹੁਣ ਫਾਇਦਾ ਨਹੀਂ ਕੋਈ ਪਛਤਾਉਣ ਦਾ। ਫਸ ਗਈ, ਦਿਮਾਗ ਖਰਾਬ ਕਰਕੇ ਰੱਖਿਆ ਤੁਸੀਂ ਵੀ। ਆ ਫੜ ਲਓ ਪੈਸੇ।
ਕਿੱਲਾ।
2 3 start.
ਲੈ ਉਹਨੇ ਤਰਲੇ ਮਾਰ ਮਾਰ ਪੈਸੇ ਲਏ ਓ ਤੇ ਕਿੱਦਾਂ ਸੁੱਟ ਕੇ ਗਈ ਆ। 2 1 2 1
ਹਾਂਜੀ ਮੰਮੀ ਜੀ, ਉਹ ਤੇ ਹੈ ਹੀ ਆ, ਅੰਦਰ ਹੀ ਬੈਠੀ ਰਹੀ ਆ ਕਿੰਨੇ ਦਿਨ।
2 1
ਮੰਮੀ ਵੀ ਹੱਦ ਹੀ ਕਰਦੇ ਆ।
ਕੀ ਗੱਲ ਹੋ ਗਈ ਆ?
ਗੱਲ ਕੀ ਹੋਣੀ ਆ, ਤੁਸੀਂ ਭਲਾ ਡੈਡ ਜੀ ਵੇਖ ਲਓ ਕਰਕੇ ਗੱਲ ਤੁਸੀਂ, ਜੇ ਡੈਡ ਨੂੰ ਇੰਨੀ ਗੱਲ ਕਹਿ ਦਿਓ ਵੀ ਜੇ ਪੈਸੇ ਦੇ ਹੀ ਦਿੱਤੇ ਆ ਤੇ ਸੁਣਾਉਣ ਵਾਲੀ ਕਿਹੜੀ ਗੱਲ ਸੀ।
2 1
ਚਲੋ ਕੋਈ ਨਹੀਂ, ਮੈਂ ਕਰਦਾ ਗੱਲ। ਕੱਟ।
2 1
ਦੀਪ, ਤੈਨੂੰ ਨਹੀਂ ਆਇਆ ਫੋਨ?
ਕੀ ਕਰਾਂ ਮੈਂ ਇਸ ਕੁੜੀ ਦਾ?
ਹੋ ਗਿਆ ਦੀਪ।
ਹੈ ਜੋਬ ਦੀ, ਠੀਕ ਹੈ।
ਚੱਲ ਠੀਕ ਆ, ਕੋਈ ਨਹੀਂ, ਮੈਂ ਵੇਖ ਲੈਣਾ ਕਰਕੇ।
ਗੱਲ ਤਾਂ ਕਰਕੇ ਵੇਖੋ ਇਹਦੇ ਨਾਲ।
ਠੀਕ ਆ, ਕਰ ਲੈਣਾ।
ਧੀ ਆਪਣੇ ਘਰ ਖੁਸ਼ ਰਵੇ, ਸਾਡੇ ਤੋਂ ਸਾਡੇ ਹਾਏ।
2 1
ਏਦਾਂ ਕਰਨੀ ਆ, ਫਿਰ ਰੁਪਿੰਦਰ ਨੂੰ ਫੋਨ ਕਰਨੀ ਆ। ਇਹਨੂੰ ਕਹਿੰਦੀ ਆ ਵੀ ਆਪਣੇ ਡੈਡੀ ਨਾਲ ਨਾ, ਡੈਡੀ ਨਾਲ
2 1
ਏਦਾਂ ਕਰਨੀ, ਫਿਰ ਰੁਪਿੰਦਰ ਨੂੰ ਫੋਨ ਕਰਨੀ ਆ।
ਹੈਲੋ।
1।
ਹੈਲੋ।
ਸਤਿ ਸ਼੍ਰੀ ਅਕਾਲ ਜੀ। 2 1।
ਨੂੰ ਪਹਿਲਾਂ ਪਤਾ ਸੀ?
ਮੈਨੂੰ ਕੋਈ ਨਹੀਂ ਪਤਾ ਹੈਗਾ।
3 2 1।
ਤੈਨੂੰ ਸਾਰਾ ਪਤਾ ਸੀ ਪਹਿਲਾਂ।